ਇਹ ਸਭਾ ਦੇ ਪਲਾਨ ਤੋਂ ਉੱਤੇ ਨਾਟਾ ਲਗਾਇਆ ਗਿਆ ਤੇ ਸੂਰੇ ਪੱਤਾ ਵੀ ਕੋਲ ਆਇਆ ਵਾਣਾ ਦੇ ਪਲਾਨ ਦਿੱਤੇ ਜਾ ਰਹੇ ਕਿਹਾ। ਸਾਡੀ ਬਿਲਕੁਲ ਜਿਹਾ ਜਿਹੜੀਆਂ ਸਪੈਸ਼ਲ ਲਾਗਤਬੰਦੀ ਕੀਤੀ ਆ ਉਹਦੇ ਵਿੱਚ ਜਿਹੜੇ ਖਾਸ ਜਿਹੜਾ ਹੈਗਾ ਵਾ ਬਿਨਾ ਨੰਬਰ ਪਲੇਟ ਜਾਂ ਜਿਹੜੀ ਟਿੱਪਰ ਆਈਦੀ ਹੈ ਤੇ ਉਹਨਾਂ ਜਿਹੜੇ ਜਿਹੜੇ ਇੰਪਾਉਂਡ ਵੀ ਕਰੰਡਾ ਤੇ ਚਲਾਉਣੇ ਪਟ। ਸਰ ਜੇਤ ਨਾ ਆਉਂਦਾ ਤੇ থানা ਦਾ ਰਿਵਾਲ ਵੀ ਪੁੱਜੇ ਲਗਾਤਾਰ ਇਹ ਜਾਣੇ ਕਿ ਕਹਿ ਰਹੇ ਨੇ ਨਾ ਪਰਸਪਰ ਖੜੀ ਜਾਂਦੀ ਹੈ ਤੇ ਕੀ ਚਾਹਾਂ ਚੱਲਦੇ ਨੇ ਕੀ ਵੀ ਦੇ ਦੇ ਨਾ ਦਿੰਦੇ। ਕਿ ਸਾਡੀ ਸਰਕਾਰ ਵੱਲੋਂ ਹੀ ਆ ਜੀ ਤੇ ਬਾਕੀ ਸਾਡੇ ਅਸਿਸਟੈਂਟ ਵੀ ਖਾਸ ਨਿਰਦੇਸ਼ ਨੇ ਕਿ ਜਿਹੜਾ ਇਹ ਜੋਦਨ ਸਿਆਉ ਰਹੇ ਜਿਹੜੀ ਮਹੀਨ ਚੱਲ ਰਹੀ ਹੈ ਉਹਦੇ ਵਿੱਚ ਜਿਹੜਾ ਸਾਰਾ ਸਾਡਾ ਜਿਹੜਾ ਮਤਲਬ ਮੇਨ ਫੋਕਸ ਸਾਡਾ ਇੱਥੇ ਹੀ ਹੈ ਜੀ ਤੇ ਜਿਹੜਾ ਵੀ ਕੋਈ ਮਤਲਬ ਇਹਦਾ ਕੰਮ ਕਰਦਾ ਆ ਉਹ ਜਿਹੜੀ ਸਖਤ ਸਖਤ ਕਾਰਵਾਈ ਕਰ ਰਹੇ ਆ ਕਿ ਇਹ 12 ਸਾਲ ਤੋਂ ਘੱਟ ਬੱਚੇ ਅੰਮੋਲਕਾ ਵਗੈਰਾ ਜਿਹੜੇ ਅੰਦਰੋਂ ਮੈਨੂੰ ਕੀ ਕਹਿਣਾ ਚਾਹੁੰਦੇ ਸੀ ਇਹ ਦੇਖੋ ਜੀ ਬਿਲਕੁਲ ਉੱਤੇ ਲਾਉਣਾ ਨਹੀਂਗਾ ਪੀਰੈਂਟਸ ਨੂੰ ਵੀ ਇਹਨਾ ਵੀ ਉਹਨਾਂ ਨੂੰ ਨਾ ਦੇਣ ਮੋਟਰਸਾਈਕਲ ਵਗੈਰਾ ਜਿਨ੍ਹਾਂ ਦਾ ਲਾਇਸੈਂਸ ਹੀ ਨਹੀਂ ਬਣਿਆ ਇਹ ਪਬਲਿਕ ਹੋਵੇਗਾ ਨਹੀਂ ਨਾਕਤੇ ਦਾ ਇਹ ਹੈ ਕਿ ਜਿਹੜੀ ਜਦੋਂ ਆਪਾਂ ਨਿਕਲਨੇ ਆ ਪਤਵਰ ਵੀ ਲਰਾ ਟੂ ਵੀ ਲਰਾ ਡਾਕੂਮੈਂਟ ਪ੍ਰੋਪਰ ਖੋਲੇ ਨੰਬਰ ਪਲੇਟਸ ਵਗੈਰਾ ਜਿਹੜੀਆਂ ਪ੍ਰੋਪਰ ਲੱਗੀਆਂ ਹੋਣ ਤਾਂ ਕਿ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ